ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖ਼ਾਲਸਾ।🙏 ਵਾਹਿਗੁਰੂ ਜੀ ਕੀ ਫ਼ਤਹਿ। ਜੋ ਅੱਜ ਨਗਰ ਚਾਟੀਵਿੰਡ ਵਿਖੇ ਬਾਬਾ ਬੁੱਢਾ ਜੀ ਇੰਟਰਨੈਸ਼ਨਲ ਗੁਰਮਤਿ ਗ੍ਰੰਥੀ ਸਭਾ ਦੇ ਅਹੁਦੇਦਾਰ ਅਤੇ ਨਵੇਂ ਨਿਯੁਕਤ ਹੋਏ ਸਿੰਘਾਂ ਦੇ ਸਬੰਧ ਵਿੱਚ ਵਿਚਾਰ ਵਟਾਂਦਰਾ ਹੋਇਆ ਤੇ ਨਾਲ ਹੀ ਬਾਬਾ ਬੁੱਢਾ ਜੀ ਦਾ ਗ੍ਰੰਥੀ ਸਥਾਪਨਾ ਦਿਵਸ ਮਨਾਉਣ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜੋ ਕਿ ਨਗਰ ਚਾਟੀਵਿੰਡ ਦੇ ਗ੍ਰੰਥੀ ਸਿੰਘ ਭਾਈ ਹਰਜੀਤ ਸਿੰਘ ਜੀ, ਭਾਈ ਗੋਪਾਲ ਸਿੰਘ ਜੀ, ਬਾਬਾ ਗੁਰਵਿੰਦਰ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ, ਭਾਈ ਹਰਜੀਤ ਸਿੰਘ ਜੀ, ਭਾਈ ਬਲਦੇਵ ਸਿੰਘ ਜੀ ਅਤੇ ਭਾਈ ਮਨੋਹਰ ਸਿੰਘ ਜੀ, ਇਹਨਾਂ ਨੂੰ ਸਨਮਾਨਿਤ ਕਰਕੇ ਗ੍ਰੰਥੀ ਸਭਾ ਵਿੱਚ ਨਿਯੁਕਤ ਕੀਤਾ ਗਿਆ ਹੈ। ਇਹਨਾਂ ਨੂੰ ਆਇਆਂ ਨੂੰ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖ਼ਾਲਸਾ।🙏
ਵਾਹਿਗੁਰੂ ਜੀ ਕੀ ਫ਼ਤਹਿ।
ਮੇਰੇ ਵੱਲੋਂ ਇਹ ਗੱਲ ਮੈਂ ਪੁੱਛਣਾ ਚਾਹੁੰਦਾ ਕਿ ਮਤਲਬ ਸਾਡੇ ਸਾਰੀਆਂ ਗ੍ਰੰਥੀਆਂ ਦੀ ਕੀ ਸੇਵਾ ਲੱਗਣੀ ਹੈ, ਉਹ ਤੁਸੀਂ ਦੱਸ ਸਕਦੇ ਜੇ। ਅਸੀਂ ਜੋ ਵੀ ਕਹੋਗੇ ਉਹ ਪ੍ਰਵਾਨ ਹੈ ਜੀ। ਵਾਹਿਗੁਰੂ ਜੀ ਕਾ ਖ਼ਾਲਸਾ।🙏
ਵਾਹਿਗੁਰੂ।
ਆਇਆ ਜਾਣਾ। ਸਾਡੇ ਵੱਲੋਂ ਹਰ ਪੱਖੋਂ ਸਹਿਯੋਗ ਹੋਊਗਾ। ਅਸੀਂ ਸੰਗਤ ਵੀ ਲੈ ਕੇ ਆਵਾਂਗੇ। ਤਨ ਮਨ ਤੇ ਧਨ ਦੇ ਨਾਲ ਅਸੀਂ ਜਿਹੜੀ ਸੇਵਾ ਨਿਭਾਵਾਂਗੇ। ਸਾਡੇ ਤੁਸੀਂ ਜਿਹੜੀ ਵੀ ਡਿਊਟੀ ਲਾਓਗੇ, ਅਸੀਂ ਹਰ ਪੱਖੋਂ ਆਪਣਾ ਸਹਿਯੋਗ ਦੇ ਕੇ ਉਸ ਡਿਊਟੀ ਨੂੰ ਨਿਭਾਵਾਂਗੇ ਤੇ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਡਿਊਟੀ ਤੁਸੀਂ ਲਾ ਦੋਗੇ, ਅਸੀਂ ਨਿਭਾਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਵਾਹਿਗੁਰੂ ਜੀ ਕਾ ਖ਼ਾਲਸਾ।🙏
ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਸਮਾਗਮ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਹੈ। ਕੁਝ ਕੁ ਰੁਝੇਵਾਂ ਤੇ ਮੈਂ ਇੱਕ ਕਾਰਜ ਆਪ ਜੀ ਦੀ ਸਹਿਮਤੀ ਨਾਲ ਪਹਿਲਾਂ ਕਰ ਲਈਏ ਕਿ ਨਵੇਂ ਸਿੰਘਾਂ ਦੀ ਨਿਯੁਕਤੀ ਆ ਤੇ ਕੁਝ ਇੱਕ ਦੋ ਸਿੰਘਾਂ ਨੂੰ ਵਿੱਚ ਰੁਝੇਵਾਂ ਹੈ ਜ਼ਰੂਰੀ, ਉਹਨਾਂ ਨੂੰ ਜਾਣਾ ਪੈਣਾ। ਇਹ ਆਪਾਂ ਕਿਰਪਾ ਕਰਕੇ ਉਹਨਾਂ ਸਿੰਘਾਂ ਨੂੰ ਨਿਯੁਕਤੀ ਤੌਰ ਤੇ ਸਨਮਾਨਿਤ ਪਹਿਲਾਂ ਕਰ ਲਈਏ। ਇਹ ਸਾਰੀ ਜਿਹੜੀ ਟੀਮ ਆ ਚਾਟੀਵਿੰਡ ਦੀ ਹੈ, ਇਹ ਸਾਰੇ ਸਿੰਘ ਗ੍ਰੰਥੀ ਸਿੰਘ ਨੇ।
ਜੋ ਜ਼ਰੂਰੀ ਗੱਲ ਹੈਗੀ, ਕਰ ਲਓ ਤੁਸੀਂ, ਕਿਰਪਾ ਕਰ ਲਓ ਉਹਨਾਂ ਨੂੰ, ਕੋਈ ਗੱਲ ਨਹੀਂ।
ਹਾਂ, ਤੇ ਕੋਈ ਹੋਰ ਕਿਸੇ ਸਿੰਘ ਦਾ ਵਿਚਾਰ ਹੋਵੇ ਇਸ ਸਮਾਗਮ ਸੰਬੰਧੀ ਤੇ ਉਹ ਦੇ ਸਕਦੇ ਨੇ। ਬਾਬਾ ਗੁਰਮੇਲ ਸਿੰਘ ਜੀ, ਤੁਸੀਂ ਕਿਰਪਾ ਕਰੋ।
ਆਪਾਂ ਸੁਣ ਹੀ ਸਕਦੇ ਹਾਂ।
ਭਾਈ ਪਾਲ ਸਿੰਘ ਜੀ, ਦੋ ਵਿਚਾਰ ਸਮਾਗਮ ਸੰਬੰਧੀ।
ਵਾਹਿਗੁਰੂ ਜੀ ਕਾ ਖ਼ਾਲਸਾ।🙏
ਵਾਹਿਗੁਰੂ ਜੀ ਕੀ ਫ਼ਤਹਿ।
ਮੇਰੇ ਵੱਲੋਂ ਇਹ ਗੱਲ ਮੈਂ ਪੁੱਛਣਾ ਚਾਹੁੰਦਾ ਕਿ ਮਤਲਬ ਸਾਡੇ ਸਾਰੀਆਂ ਗ੍ਰੰਥੀਆਂ ਦੀ ਕੀ ਸੇਵਾ ਲੱਗਣੀ ਹੈ, ਉਹ ਤੁਸੀਂ ਦੱਸ ਸਕਦੇ ਜੇ। ਅਸੀਂ ਜੋ ਵੀ ਕਹੋਗੇ ਉਹ ਪ੍ਰਵਾਨ ਹੈ ਜੀ। ਵਾਹਿਗੁਰੂ ਜੀ ਕਾ ਖ਼ਾਲਸਾ।🙏
ਵਾਹਿਗੁਰੂ।
ਆ ਫੜਾ ਦੇ ਬਾਬਾ।
ਹਾਂਜੀ, ਗੁਰਮੇਲ ਸਿੰਘ। ਬਾਬਾ ਗੁਰਮੇਲ ਸਿੰਘ ਜੀ, ਆ ਜਾਓ ਪਾਸੋਂ,
ਆ ਜਾਓ, ਆ ਜਾਓ। ਇਹ ਸਾਡੇ ਨਗਰ ਦੇ ਪ੍ਰਚਾਰਕ ਵੀ ਨੇ। ਇਹ ਪ੍ਰਚਾਰਕ ਨੇ ਸਾਡੇ ਨਗਰ।
ਨਾਲ ਦੇ ਲਾ ਦਿਓ ਮੀਰ
ਨਾਲ ਦੇ ਨਾਲ।
ਬੋਲੇ ਸੋ ਨਿਹਾਲ।
ਬਾਬਾ ਜੀ, ਆ ਜਾਓ।
ਬੜਾ ਉੱਠਣਾ ਤੂੰ ਬਿਨਾਂ ਕੋਈ।
ਆਓ ਜੀ, ਆ ਜਾਓ।
ਨਾਥ ਜੋੜਿਆ।
ਸਾਤਾ ਜੀ, ਸਾਤਾ।
ਕੰਮ ਤਾਂ ਸੰਭੜਿਆ ਸਹੀ ਦੇ।
ਸਾਤਾ ਜੀ, ਸਾਤਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਲਦੇਵ ਸਿੰਘ ਜੀ।
ਬਲਦੇਵ ਸਿੰਘ। ਆਓ ਬਲਦੇਵ ਸਿੰਘ ਜੀ।
ਬੋਲੇ ਸੋ ਨਿਹਾਲ। ਇੱਕ ਯਾਦਗਾਰ ਫੋਟੋ ਬਾਹਰ ਵੀ ਸਰ ਸੰਗਲਾ।
ਸਾਰੇ ਸਿੰਘ ਲੈ ਲਓ, ਮੁੜ ਕੇ ਫਿਰ ਆ ਜਾਵਾਂਗੇ ਅੰਦਰ ਆਪਾਂ।
ਹਾਂਜੀ, ਹਾਂਜੀ।
ਬਾਕੀ ਇਹਨਾਂ ਨੂੰ ਬਾਅਦ ਚ ਸਨਮਾਨਿਤ ਤੁਰਨ ਲੱਗਿਆਂ ਕਰ ਲਾਂਗੇ।
ਫੋਟੋ ਦੋ ਸਿੰਘ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਨਗਰ ਚਾਟੀਵਿੰਡ ਵਿਖੇ ਬਾਬਾ ਬੁੱਢਾ ਜੀ ਇੰਟਰਨੈਸ਼ਨਲ ਗੁਰਮਤਿ ਗ੍ਰੰਥੀ ਸਭਾ ਦੇ ਅਹੁਦੇਦਾਰ ਅਤੇ ਨਵੇਂ ਨਿਯੁਕਤ ਹੋਏ ਸਿੰਘਾਂ ਦੇ ਸਬੰਧ ਵਿੱਚ ਵਿਚਾਰ ਵਟਾਂਦਰਾ ਹੋਇਆ ਤੇ ਨਾਲ ਹੀ ਬਾਬਾ ਬੁੱਢਾ ਜੀ ਦਾ ਗ੍ਰੰਥੀ ਸਥਾਪਨਾ ਦਿਵਸ ਮਨਾਉਣ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜੋ ਕਿ ਨਗਰ ਚਾਟੀਵਿੰਡ ਦੇ ਗ੍ਰੰਥੀ ਸਿੰਘ ਭਾਈ ਹਰਜੀਤ ਸਿੰਘ ਜੀ, ਭਾਈ ਗੋਪਾਲ ਸਿੰਘ ਜੀ, ਬਾਬਾ ਗੁਰਵਿੰਦਰ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ, ਭਾਈ ਹਰਜੀਤ ਸਿੰਘ ਜੀ, ਭਾਈ ਬਲਦੇਵ ਸਿੰਘ ਜੀ ਅਤੇ ਭਾਈ ਮਨੋਹਰ ਸਿੰਘ ਜੀ, ਇਹਨਾਂ ਨੂੰ ਸਨਮਾਨਿਤ ਕਰਕੇ ਗ੍ਰੰਥੀ ਸਭਾ ਵਿੱਚ ਨਿਯੁਕਤ ਕੀਤਾ ਗਿਆ ਹੈ। ਇਹਨਾਂ ਨੂੰ ਆਇਆਂ ਨੂੰ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।